ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਪੰਜਾਬ ਚੈਪਟਰ ਵੱਲੋਂ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਸਾਰੇ MLAs ਤੇ ਮੰਤਰੀਆਂ ਦੇ ਘਰਾਂ ਜਾਂ ਦਫ਼ਤਰਾਂ ਅੱਗੇ ਧਰਨੇ ਲਾਏ ਜਾਣੇ ਹੈ। ਇਹ ਧਰਨੇ ਉਸ ਰੋਸ ਵਜੋਂ ਲਾਏ ਜਾ ਰਹੇ ਹੈ ਜਿਹੜਾ ਕਿ ਮੁੱਖ ਮੰਤਰੀ ਜੀ ਨੇ ਆਪਣੀ ਮੀਟਿੰਗ ਦੇ ਦੌਰਾਨ ਵਿਚਾਲੇ ਮੀਟਿੰਗ ਛੱਡ ਕੇ ਕਿਸਾਨ ਆਗੂਆਂ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਹੈ ਉਸ ਦੇ ਵਿਰੁੱਧ, ਤੇ ਜਿਹੜੀਆਂ ਮੰਗਾਂ ਦੇ ਉੱਤੇ ਉਸ ਦਿਨ ਵਿਚਾਰ ਵਟਾਂਦਰਾ ਹੋ ਰਿਹਾ ਸੀ 18 ਨੁਕਾਤੀ ਮੰਗ ਪੱਤਰ ਦੇ ਉੱਤੇ, ਜਿਹਦੇ ਚੋਂ 8-9 ਮੰਗਾਂ ਤੇ ਗੱਲ ਹੋ ਗਈ ਸੀਗੀ ਤੇ ਬਾਕੀ ਅਜੇ ਰਹਿੰਦੀਆਂ ਸੀ ਤੇ ਉਹ ਵਿਚਾਲੇ ਉੱਠ ਕੇ ਚਲੇ ਗਏ। ਤੇ ਦੂਸਰਾ ਇਹ ਵੀ ਦੱਸਣ ਲਈ ਕਿ ਇਹ ਜਿਹੜਾ ਮੰਗ ਪੱਤਰ ਹੈ ਇਹ ਕੀ ਹੈ, ਇਹ ਵੀ ਦੱਸਣਾ ਹੈਗਾ। ਤੇ ਅਸੀਂ ਤੁਹਾਡੇ ਨਾਲ ਇਹ ਮੰਗ ਪੱਤਰ ਸਾਂਝਾ ਕਰਨ ਤੋਂ ਪਹਿਲਾਂ ਅੱਜ ਸਿਰਫ ਇੱਕੋ ਹੀ ਗੱਲ ਕਰਾਂਗੇ ਮੰਗ ਪੱਤਰ ਦੀ ਹੋਈ ਵੀ ਮੰਗ ਪੱਤਰ ਕੀ ਹੈ ਅਸਲ 'ਚ। ਅਸੀਂ ਇਹ ਮੰਗ ਪੱਤਰ ਸਾਂਝਾ ਕਰਨ ਤੋਂ ਪਹਿਲਾਂ ਇਹ ਦੱਸਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਨੇ ਜਿੱਥੇ ਹੋਰ ਬਹੁਤ ਸਾਰੀਆਂ ਗੱਲਾਂ ਕਿਸਾਨ ਆਗੂਆਂ ਦੇ ਵਿਰੁੱਧ, ਕਿਸਾਨ ਲਹਿਰ ਦੇ ਵਿਰੁੱਧ ਕੀਤੀਆਂ, ਉਹਨਾਂ 'ਚ ਇੱਕ ਗੱਲ ਇਹ ਵੀ ਕਹੀ ਕਿ ਉਹਨਾਂ ਦੇ ਮੰਗ ਪੱਤਰ 'ਚ ਮੇਰੇ ਨਾਲ, ਪੰਜਾਬ ਸਰਕਾਰ ਨਾਲ ਸੰਬੰਧਿਤ ਤਾਂ ਕੋਈ ਗੱਲ ਹੀ ਨਹੀਂ ਸੀ। ਕੋਈ ਮੁੱਖ ਮੰਤਰੀ ਕਿੰਨਾ ਪਬਲਿਕ ਦੇ ਵਿੱਚ ਝੂਠ ਬੋਲ ਸਕਦਾ ਹੈ, ਜਿਹੜਾ ਆਪਦੇ ਆਪ ਨੂੰ ਸ਼ਹੀਦ ਭਗਤ ਸਿੰਘ ਤੇ ਡਾਕਟਰ ਅੰਬੇਦਕਰ ਦੀਆਂ ਫੋਟੋਆਂ ਲਾ ਕੇ ਹਾਈਲਾਈਟ ਕਰਨ ਦੀ ਕੋਸ਼ਿਸ਼ ਕਰਦਾ ਹੈ, ਅਖੌਤੀ ਇਨਕਲਾਬੀ ਬਣਨ ਦੀ ਕੋਸ਼ਿਸ਼ ਕੀਤਾ, ਉਹ ਕਿੰਨਾ ਝੂਠਾ ਹੋ ਸਕਦਾ ਹੈ। ਆਹ ਮੰਗ ਪੱਤਰ ਜਰਾ ਸੁਣ ਲਿਓ ਵੀ ਇਹ ਪੰਜਾਬ ਨਾਲ ਸੰਬੰਧਿਤ ਹੈ ਜਾਂ ਨਹੀਂ ਹੈ। ਮੰਗ ਪੱਤਰ ਇਸ ਤਰ੍ਹਾਂ ਹੈ। ਪਹਿਲੀ ਗੱਲ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਲਿਖਿਆ ਵੀ ਕੌਮੀ ਖੇਤੀ ਮੰਡੀਕਰਨ ਨੀਤੀ ਦੇ ਖਰੜੇ ਨੂੰ ਤੁਸੀਂ ਜਿਹੜਾ ਅਸੈਂਬਲੀ ਦੇ ਵਿੱਚ ਰੱਦ ਕੀਤਾ ਹੈ, ਅਸੀਂ ਇਸ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਤੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਸ ਦਾ ਮਤਾ ਜਿਹੜਾ ਤੁਸੀਂ ਪਾਸ ਕੀਤਾ ਹੈ, ਇਹਨੂੰ ਕੇਂਦਰ ਸਰਕਾਰ ਕੋਲ ਭੇਜਿਆ ਜਾਵੇ ਤੇ ਨਾਲ ਹੀ ਕੇਂਦਰ ਸਰਕਾਰ ਨੂੰ ਕਿਹਾ ਜਾਵੇ ਕਿ 2020-21 ਦੇ ਕਿਸਾਨ ਅੰਦੋਲਨ ਦੀ ਜਿੱਤ ਤੋਂ ਬਾਅਦ ਜਿਹੜਾ ਤੁਸੀਂ ਲਿਖ ਕੇ ਦਿੱਤਾ ਸੀ ਵੀ MSP ਕਾਨੂੰਨ ਦੀ ਗਰੰਟੀ ਕਰਾਂਗੇ ਤੇ ਬਾਕੀ ਹੋਰ ਮੰਗਾਂ ਬਾਰੇ, ਉਹਦੇ ਬਾਰੇ ਵੀ ਕੇਂਦਰ ਨੂੰ ਕਿਹਾ ਜਾਵੇ। ਦੂਸਰੀ ਗੱਲ ਇਹ ਕਹੀ ਕਿ ਪੰਜਾਬ ਦੇ ਅੰਦਰ ਹੰਢਣਸਾਰ ਖੇਤੀ ਨੀਤੀ ਲਾਗੂ ਕਰਨ ਦੀ ਲੋੜ ਹੈ। ਪੰਜਾਬ ਸਰਕਾਰ ਨੇ ਇੱਕ ਖੇਤੀ ਨੀਤੀ ਦਾ ਖਰੜਾ ਕੀਤਾ ਹੈ, ਉਹਦੇ 'ਚ ਕਿਸਾਨ ਜਥੇਬੰਦੀਆਂ ਨੇ ਅੱਡ ਅੱਡ ਸੁਝਾਅ ਦਿੱਤੇ ਹੈ, ਉਸ ਨੂੰ ਇੱਕ ਨੀਤੀ ਦੇ ਰੂਪ 'ਚ ਬਣਾ ਕੇ ਲਾਗੂ ਕੀਤਾ ਜਾਵੇ, ਜਿਹੜੀ ਇੱਕ ਨੀਤੀ ਪੰਜਾਬ ਦੇ ਸਮੁੱਚੇ ਵਾਤਾਵਰਨ ਦੇ ਵੀ ਪੱਖ 'ਚ ਹੋਵੇ। ਤੀਜੀ ਗੱਲ ਉਹਨਾਂ ਨੇ ਕਹੀ ਹੈ ਵੀ ਜਿਹੜੇ ਲੋਕ ਜੱਦੀ ਪੁਸ਼ਤੀ ਮੁਜ਼ਾਰੇ ਹੈ ਜ਼ਮੀਨਾਂ ਦੇ ਉੱਤੇ ਤੇ ਜਾਂ ਕਾਸ਼ਤਕਾਰ ਨੇ, ਉਹਨਾਂ ਨੇ ਜ਼ਮੀਨਾਂ ਆਬਾਦ ਕੀਤੀਆਂ ਨੇ, ਆਬਾਦਕਾਰ ਨੇ, ਉਹਨਾਂ ਨੂੰ ਉਜਾੜਨ ਦੀ ਬਜਾਏ ਉਹਨਾਂ ਨੂੰ ਉਹਨਾਂ ਦੇ ਮਾਲਕੀ ਹੱਕ ਦਿੱਤੇ ਜਾਣ, ਕਿਸਾਨ ਨੇ ਚਾਹੇ ਮਜ਼ਦੂਰ ਨੇ।
ਪੰਜਾਬ ਦੀ ਵਿਲੇਜ ਕਾਮਨ ਲੈਂਡ ਐਕਟ ਦਾ ਜਿਹੜਾ ਹੈ, ਉਹਦੇ 'ਚ ਸੋਧ ਕਰਕੇ ਜਿਹੜੀ ਕੱਟ ਆਫ ਡੇਟ ਹੈ ਪਹਿਲਾਂ ਰੱਖੀ ਹੋਈ 26 ਜਨਵਰੀ 1950, ਉਹਦੀ ਬਜਾਏ 1 ਨਵੰਬਰ, ਜਿੱਦਣ ਪੰਜਾਬ ਬਣ ਗਿਆ, 1 ਨਵੰਬਰ 1966 ਕੀਤੀ ਜਾਵੇ। ਪੰਚਾਇਤੀ ਨਜ਼ੂਲ ਤੇ ਹੋਰ ਥਾਵਾਂ ਤੇ ਲੋਕਾਂ ਨੇ ਜਿਹੜੇ ਘਰ ਬਣਾਏ ਹੋਏ ਆ, ਉਹਨਾਂ ਨੂੰ ਢਾਹ ਕੇ ਉਹਨਾਂ ਨੂੰ ਬੇਘਰੇ ਕਰਨ ਦੀ ਬਜਾਏ ਉਹਨਾਂ ਨੂੰ ਮਾਲਕੀ ਹੱਕ ਦੇ ਦਿੱਤੇ ਜਾਣ। ਅਗਲੀ ਗੱਲ, ਚੌਥੀ ਗੱਲ ਜਿਹੜੀ ਹੈ, ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਦੇ ਜ਼ਿੰਮੇ ਜਿਹੜਾ ਕਰਜ਼ਾ ਚੜ੍ਹਿਆ ਹੋਇਆ ਹੈ, ਉਸ ਦੇ ਲਈ ਸੂਬਾ ਤੇ ਕੇਂਦਰ ਸਰਕਾਰ ਮਿਲ ਕੇ ਆਪਸੀ ਤਾਲਮੇਲ ਨਾਲ ਉਹਨਾਂ ਦੇ ਕਰਜ਼ਿਆਂ ਤੇ ਲਕੀਰ ਫੇਰਨ ਦੇ ਲਈ ਕਾਰਵਾਈ ਕਰੇ। ਅਗਲੀ ਗੱਲ ਪੰਜਵੀਂ, ਪੰਜਵੀਂ ਦੇ ਵਿੱਚ ਕਈ ਪਾਰਟ ਨੇ। ਇੱਕ ਹੈਗਾ ਕਿਉਂਕਿ ਖੇਤੀ ਤੇ ਖੇਤੀ ਉਪਜ ਦਾ ਮੰਡੀਕਰਨ, ਇਹ ਜਿਹੜੀ ਭਾਰਤੀ ਸੰਵਿਧਾਨ ਦੇ ਵਿੱਚ ਸੂਬਿਆਂ ਦੇ ਅਧਿਕਾਰ ਖੇਤਰ ਦਾ ਮਸਲਾ ਹੈਗਾ। ਇਸ ਲਈ ਤੁਸੀਂ ਜਿਹੜਾ, ਕਿਉਂਕਿ ਇਹ ਸੂਬਿਆਂ ਦਾ ਮਸਲਾ ਹੈ, ਇਸ ਲਈ ਬਾਸਮਤੀ, ਮੱਕੀ, ਮੂੰਗੀ, ਆਲੂ, ਮਟਰ ਤੇ ਗੋਭੀ ਦੀ MSP Punjab ਸਰਕਾਰ ਤੈਅ ਕਰਕੇ ਉਹਦੀ ਖਰੀਦ ਦੀ ਗਰੰਟੀ ਕਰੇ, ਉਹਨੂੰ ਯਕੀਨੀ ਬਣਾਵੇ। ਦੂਸਰੀ ਗੱਲ ਇਹਦੇ ਵਿੱਚ ਪੰਜਵੇਂ ਪੁਆਇੰਟ ਦੇ ਵਿੱਚ ਹੀ ਹੈ, ਝੋਨੇ ਦੇ ਭਾਅ ਤੇ ਜਿਹੜੀ ਪਿੱਛੇ ਜਿਹੜਾ ਝੋਨਾ ਸੀਗਾ ਉਹਦੀ ਕਾਟ ਲਾਈ ਸੀ, ਉਹ ਕਾਟ ਦੀ ਭਰਪਾਈ ਕੀਤੀ ਜਾਵੇ, ਉਹਨੂੰ ਕੰਪਨਸੇਟ ਕੀਤਾ ਜਾਵੇ। ਅਗਲੀਆਂ, ਕਿਉਂਕਿ ਹੁਣ ਅੱਗੇ ਝੋਨਾ ਬੀਜਣਾ ਲੋਕਾਂ ਨੇ ਜੂਨ ਦੇ ਵਿੱਚ, ਕਿਹੜੀਆਂ ਕਿਸਮਾਂ ਬੀਜੀਆਂ ਜਾਣ, ਉਹ ਹੁਣੀ ਤੋਂ ਕਿਸਾਨਾਂ ਨੂੰ ਦੱਸਤੀਆਂ ਜਾਣ, ਤਾਂ ਕਿ ਜਦੋਂ ਕਿਸਾਨ ਬੀਜ ਲੈਂਦਾ ਤੇ ਫਿਰ ਫਸਲ ਉਗਾ ਕੇ ਜਦੋਂ ਮੰਡੀਆਂ 'ਚ ਲੈ ਕੇ ਜਾਂਦਾ, ਕਹਿੰਦਾ ਨਹੀਂ, ਇਹ ਕਿਸਮ ਤਾਂ ਅਸੀਂ ਖਰੀਦਣੀ ਨਹੀਂ ਗੀ, ਇਹ ਕਿਸਮ ਦੀ ਅਸੀਂ ਕੀਮਤ ਘੱਟ ਲਾਵਾਂਗੇ, ਆਪਦੀ ਮਨਮਰਜ਼ੀਆਂ ਕਰਦੇ ਆ। ਅੱਜ ਹੀ ਦੱਸ ਦਿਓ ਵੀ ਕਿਹੜੀਆਂ ਕਿਸਮਾਂ ਬੀਜਣ ਤੇ ਫਿਰ ਉਹਨਾਂ ਦੀ ਗਰੰਟੀ ਕਰੋ ਵੀ ਇਹ ਅਸੀਂ ਖਰੀਦਣੀਆਂ ਨੇ। ਅਗਲੀ ਗੱਲ ਉਹਨਾਂ ਨੇ ਇਹਦੇ ਵਿੱਚ ਕਹੀ ਵੀ ਦਰਿਆ, ਅਗਲਾ ਛੇਵਾਂ ਪੁਆਇੰਟ, ਦਰਿਆਈ ਤੇ ਗਰਾਊਂਡ ਪਾਣੀ ਹੈ ਜਿਹੜਾ, ਉਹਦੇ ਉੱਤੇ ਕਾਰਪੋਰੇਟਾਂ ਦਾ ਜਿਹੜਾ ਕੰਟਰੋਲ ਕਰਨ ਦੀ ਜਿਹੜੀ ਵਰਲਡ ਬੈਂਕ ਦੀ ਨੀਤੀ ਹੈ, ਉਹਨੂੰ ਰੱਦ ਕਰਿਆ ਜਾਵੇ, ਤਾਂ ਕਿ ਪੰਜਾਬ ਦੇ ਜਿਹੜੇ ਪਾਣੀ ਹੈ, ਚਾਹੇ ਦਰਿਆਈ ਪਾਣੀ ਹੈ ਨੇ, ਚਾਹੇ ਧਰਤੀ ਵਾਲੇ ਪਾਣੀ ਹੈ, ਉਹਨਾਂ ਦੇ ਉੱਤੇ ਕਾਰਪੋਰੇਟ ਕਾਬਜ ਹੋ ਕੇ ਲੋਕਾਂ ਦੀ ਅੰਨ੍ਹੀ ਲੁੱਟ ਨਾ ਕਰਨ, ਪੀਣ ਵਾਲੇ ਪਾਣੀ ਦੇ ਵਸੋਂ ਵੀ ਤੇ ਦੂਜੇ ਜਿਹੜੇ ਵਰਤੋਂ ਦਾ ਪਾਣੀ ਹੈ ਉਹਦੇ ਉੱਤੇ ਵੀ। ਦੂਸਰਾ ਪੁਆਇੰਟ ਛੇਵੇਂ ਦੇ ਵਿੱਚ ਇਹ ਹੈ ਕਿ ਜਿਹੜਾ ਡੈਮ ਸੇਫਟੀ ਐਕਟ ਕੇਂਦਰ ਸਰਕਾਰ ਨੇ ਬਣਾਇਆ ਹੈ, ਇਹਨੂੰ ਵਿਧਾਨ ਸਭਾ 'ਚ ਰੱਦ ਕਰਕੇ ਕੇਂਦਰ ਸਰਕਾਰ ਨੂੰ ਮਜਬੂਰ ਕਰਿਆ ਜਾਵੇ ਕਿ ਉਹ ਇਹਨੂੰ ਰੱਦ ਕਰੇ, ਕਿਉਂਕਿ ਪਾਣੀ, ਡੈਮ ਤੇ ਝੀਲਾਂ ਵਗੈਰਾ ਇਹ ਸੂਬਿਆਂ ਦੇ ਅਧਿਕਾਰ ਖੇਤਰ ਹੈ, ਨਾ ਕਿ ਕੇਂਦਰ ਦਾ। ਸੋ ਇਹ ਮੰਗਾਂ ਦੇਖਣ ਨੂੰ ਚਾਹੇ ਕਿਸਾਨਾਂ ਦੀਆਂ ਲੱਗਦੀਆਂ ਹੋਣ, ਪਰ ਇਹ ਤਾਂ ਮੰਗਾਂ ਪੰਜਾਬੀਆਂ ਦੀਆਂ ਨੇ, ਸਮੁੱਚੇ ਪੰਜਾਬ ਦੀਆਂ ਮੰਗਾਂ ਨੇ। ਹਰ ਇੱਕ ਪੰਜਾਬੀ ਨੂੰ ਮਾਣ ਕਰਨਾ ਚਾਹੀਦਾ ਕਿ ਅਸੀਂ ਆਹ ਮੰਗ ਕਰੀਏ। ਕੇਂਦਰ ਸਰਕਾਰ ਤੁਹਾਡੇ ਤੋਂ ਅਧਿਕਾਰ ਖੋਹ ਰਹੀ ਹੈ ਅੱਡ ਅੱਡ, ਹੋਰ ਵੀ ਦੱਸਦੇ ਹਾਂ ਤੁਹਾਨੂੰ ਨਾਲ ਦੀ ਨਾਲ। ਅਗਲੀ ਗੱਲ, ਤੀਜਾ ਪੁਆਇੰਟ ਛੇਵੇਂ ਦੇ ਵਿੱਚ, ਜਲ ਦਾ ਬਚਾਅ ਤੇ ਪ੍ਰਦੂਸ਼ਣ ਦੀ ਰੋਕਥਾਮ ਦਾ ਸੋਧ ਐਕਟ ਹੈ ਜਿਹੜਾ ਪਾਣੀ ਦਾ, ਉਹ ਵਿਧਾਨ ਸਭਾ 'ਚ ਉਹਨੂੰ ਵੀ ਰੱਦ ਕਰਿਆ ਜਾਵੇ ਤੇ ਪਾਣੀ ਨੂੰ, ਜਿਹੜਾ ਦੂਸ਼ਿਤ ਪਾਣੀ ਹੈ, ਉਹਨੂੰ ਰੋਕਣ ਲਈ ਯੋਜਨਾ ਬਣਾ ਕੇ ਸਖਤੀ ਨਾਲ ਲਾਗੂ ਕੀਤਾ ਜਾਵੇ, ਤਾਂ ਕਿ ਕੱਲੇ ਆਹ ਲੁਧਿਆਣੇ ਦਾ ਜਿਹੜਾ ਆਪਣਾ ਜਿਹਨੂੰ ਗੰਦਾ ਨਾਲਾ ਕਹਿੰਦੇ ਆ ਲੋਕ, ਬੁੱਢਾ ਦਰਿਆ ਕਹਿੰਦੇ ਆ, ਕੱਲੇ ਇਸ ਦੀ ਗੱਲ ਨਹੀਂ, ਪਾਣੀ ਦੇ ਸਮੁੱਚੇ ਸਰੋਤ ਪ੍ਰਦੂਸ਼ਿਤ ਹੋ ਰਹੇ ਹੈ, ਚਾਹੇ ਉਹ ਦਰਿਆਈ ਨੇ, ਚਾਹੇ ਉਹ ਨਹਿਰਾਂ ਨੇ ਤੇ ਚਾਹੇ ਉਹ ਸਾਡੇ ਹੇਠਾਂ ਧਰਤੀ ਵਾਲਾ ਪਾਣੀ ਹੈ। ਉਹਦੇ ਲਈ ਪੂਰੀ ਕਾਰਜ ਯੋਜਨਾ ਬਣਾ ਕੇ ਉਹਦੇ ਤੇ ਅਮਲ ਕਰਿਆ ਜਾਵੇ। ਅਗਲੀ ਗੱਲ ਦੋਸਤੋ ਪਾਣੀ ਬਾਰੇ, ਅਗਲੀ ਗੱਲ ਹੈ ਵੀ ਜਿਹੜਾ ਸਾਡੇ ਦਰਿਆਵਾਂ ਦਾ ਤੇ ਨਹਿਰਾਂ ਦਾ ਪਾਣੀ ਅਜਾਈਂ ਜਾਂਦਾ ਹੈ ਜਦੋਂ ਲੋੜ ਨਹੀਂ। ਮੰਨ ਲਓ ਨਹਿਰ ਆ ਰਹੀ ਹੈ, ਦੋਰਾਹਾ ਨਹਿਰ, ਆਹ ਸਾਡੀ ਜਿਹਨੂੰ ਸਰਹੰਦ ਕਨਾਲ ਕਹਿੰਦੇ ਆ, ਤੇ ਇਹ ਪਿੱਛੋਂ ਆ ਰਹੀ ਹੈ ਤੇ ਮੀਂਹ ਪੈ ਗਿਆ, ਪਾਣੀ ਦੀ ਕਿਸੇ ਖੇਤ ਨੂੰ ਲੋੜ ਨਹੀਂ, ਇਹ ਪਾਣੀ ਫਜ਼ੂਲ ਜਾ ਰਿਹਾ ਹੈ। ਅਜਿਹਾ ਪਾਣੀ ਤੇ ਮੀਂਹ ਦਾ ਪਾਣੀ ਉਹਦੇ ਅੱਡ-ਅੱਡ ਥਾਵਾਂ ਦੇ ਉੱਤੇ ਉਹਦਾ ਬਣਾ ਕੇ ਡਰੇਨੇਜ ਥੱਲੇ, ਤਾਂ ਕਿ ਧਰਤੀ ਦੇ ਥੱਲੇ ਉਸ ਪਾਣੀ ਨੂੰ ਪਾਇਆ ਜਾ ਸਕੇ, ਉਹਦੇ ਇੰਤਜ਼ਾਮ ਕੀਤੇ ਜਾਣ। ਤੇ ਅੱਡ-ਅੱਡ ਥਾਵਾਂ ਦੇ ਉੱਤੇ ਜਿਹੜੇ ਵਾਟਰ ਰੀਚਾਰਜਿੰਗ ਸਿਸਟਮ ਹੈ ਜਿਹੜਾ, ਉਹ ਬਣਾ ਕੇ ਤਾਂ ਕਿ ਧਰਤੀ ਹੇਠਲੇ ਪਾਣੀ ਦਾ ਜਿਹੜਾ ਪੱਧਰ ਹੈ ਉਸ ਨੂੰ ਬਰਕਰਾਰ ਰੱਖਿਆ ਜਾ ਸਕੇ। ਹੁਣ ਸੋਚ ਲਿਓ ਜਰਾ ਵੀ ਇਹ ਮੰਗ ਸਮੁੱਚੇ ਪੰਜਾਬੀਆਂ ਦੀ ਹੈ ਜਾਂ ਇਕੱਲੇ ਕਿਸਾਨਾਂ ਦੀ ਹੈ ਜਾਂ ਇਹ ਧੱਕੇਸ਼ਾਹੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਕਿ ਨਹਿਰੀ ਢਾਂਚਾ ਜਿਹੜਾ ਉਸ ਨੂੰ ਦਰੁਸਤ ਕਰਿਆ ਜਾਵੇ ਚੁਸਤ, ਤੇ ਤਾਂ ਕਿ ਹਰ ਖੇਤ ਨੂੰ ਪਾਣੀ ਜਿਹੜਾ ਹੈ ਨਹਿਰ ਦਾ ਜਾਵੇ, ਧਰਤੀ ਹੇਠਲਾ ਪਾਣੀ ਘੱਟ ਤੋਂ ਘੱਟ ਕੱਢਣਾ ਪਵੇ ਅਤੇ ਜਿਹੜਾ ਪੀਣ ਵਾਲਾ ਪਾਣੀ ਹੈ ਹਰ ਇੱਕ ਨਾਗਰਿਕ ਨੂੰ, ਕਿਸਾਨ ਇਕੱਲਾ ਨਹੀਂ, ਇਕੱਲਾ ਮਜ਼ਦੂਰ ਨਹੀਂ, ਹਰ ਇੱਕ ਬੰਦੇ ਨੂੰ ਸਾਫ਼ ਪੀਣ ਵਾਲਾ ਪਾਣੀ ਜਿਹੜਾ ਉਹ ਯਕੀਨੀ ਬਣਾਇਆ ਜਾਵੇ। ਇਸ ਤਰ੍ਹਾਂ ਦੀ ਕਾਰਜ ਯੋਜਨਾ ਬਣਾਉਣ ਦੀ ਲੋੜ ਹੈਗੀ ਹੈ। ਅਗਲੀ ਗੱਲ ਦੋਸਤੋ, ਸੱਤਵਾਂ ਜਿਹੜਾ ਪੁਆਇੰਟ ਹੈਗਾ, ਜਿਹੜੇ ਕਿਸਾਨ ਅੰਦੋਲਨ ਦੌਰਾਨ ਕਿਸਾਨ ਸ਼ਹੀਦ ਹੋ ਗਏ ਸੀ, ਕਿਸਾਨ ਤੇ ਮਜ਼ਦੂਰ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਕਈਆਂ ਨੂੰ ਮੁਆਵਜ਼ਾ ਮਿਲ ਗਿਆ, ਕਈਆਂ ਨੂੰ ਨਹੀਂ ਮਿਲਿਆ, ਕਿ ਪਰਿਵਾਰਾਂ ਨੂੰ ਨੌਕਰੀ ਮਿਲ ਗਈ, ਕਈਆਂ ਨੂੰ ਨਹੀਂ ਮਿਲੀ, ਉਸ ਨੂੰ ਪੂਰਾ ਕੀਤਾ ਜਾਵੇ। ਤੇ ਜਿਨ੍ਹਾਂ ਦੀ ਲਿਸਟ ਰਹਿ ਗਈ ਦੇਣ 'ਚ ਪਹਿਲਾਂ ਕਿਸੇ ਕਾਰਨਾਂ ਕਰਕੇ, ਉਸ ਲਿਸਟ ਨੂੰ ਪੂਰਾ ਕਰਕੇ ਇੱਕ ਨੋਡਲ ਅਫਸਰ ਦੀ ਨਿਯੁਕਤੀ ਕਰੀ ਜਾਵੇ ਤੇ ਜਿਹਦੀ ਜ਼ਿੰਮੇਵਾਰੀ ਹੋਵੇ, ਜੇ ਕੋਈ ਗੱਲ ਪੁੱਛੀ ਜਾਵੇ ਤਾਂ ਉਸ ਨੂੰ ਪੁੱਛੀ ਜਾਵੇ, ਉਹ ਜਵਾਬਦੇਹ ਹੋਵੇ ਲੋਕਾਂ ਲਈ ਵੀ ਉਹਨੇ ਆਹ ਨਾਂ ਕਿਉਂ ਸ਼ਾਮਲ ਨਹੀਂ ਕੀਤਾ, ਆਹ ਕਿਉਂ ਕਰ ਲਿਆ ਵਗੈਰਾ। ਅਗਲੀ ਗੱਲ ਦੋਸਤੋ, ਜਿਹੜੇ ਸਾਡੇ ਸਹਿਕਾਰੀ ਅਦਾਰੇ ਆ, ਇਹਨਾਂ 'ਚ ਬਹੁਤ ਵੱਡੀ ਪੱਧਰ ਦੇ ਉੱਤੇ ਕਰਪਸ਼ਨ ਹੈ, ਚਾਹੇ ਉਹ ਮਿਲਕ ਫੈਡ ਹੈ, ਚਾਹੇ ਮਾਰਕ ਫੈਡ ਹੈ ਤੇ ਚਾਹੇ ਦੂਜੇ ਹੈ ਕੋਆਪਰੇਟਿਵ ਦੇ ਅਦਾਰੇ ਸਾਰੇ। ਇਹ ਜਿਹੜੇ ਅਦਾਰੇ ਹੈ, ਇਹਨਾਂ 'ਚ ਜਿਹੜੀ ਇਹਨਾਂ ਨੂੰ ਦੁਬਾਰਾ ਤੋਂ ਵਧੀਆ ਕਰਨ ਲਈ ਇਹਨਾਂ 'ਚ ਜਿਹੜੇ ਕਰਪਟ ਅਧਿਕਾਰੀ ਆ ਉਹਨਾਂ ਦੀ ਛਾਂਟੀ ਕਰੀ ਜਾਵੇ ਤੇ ਇਹਨਾਂ ਨੂੰ ਠੀਕ ਢੰਗ ਨਾਲ ਲਾਗੂ ਕੀਤਾ ਜਾਵੇ ਤਾਂ ਕਿ ਸਹਿਕਾਰਤਾ ਅੰਦੋਲਨ ਨੂੰ ਹੁਲਾਰਾ ਮਿਲੇ।
ਅਗਲੀ ਗੱਲ ਦੋਸਤੋ, ਜਿਹੜੇ ਸਮਾਰਟ ਮੀਟਰ ਲੱਗ ਰਹੇ ਆ ਕੇਂਦਰ ਸਰਕਾਰ ਤੇ ਬਾਹਰਲੇ ਮੁਲਕਾਂ ਦੀਆਂ ਗੱਲਾਂ ਦੇ ਉੱਤੇ, ਉਸ ਸਮਾਰਟ ਮੀਟਰ ਦੀ ਨੀਤੀ ਨੂੰ ਰੱਦ ਕਰਿਆ ਜਾਵੇ ਤੇ ਸਰਕਾਰ ਜਿਹੜੀ ਹੈ ਉਹ ਜਿਹੜੇ ਨੋਟਿਸ ਭੇਜਦੀ ਹੈ ਜੁਰਮਾਨਿਆਂ ਦੇ, ਉਹ ਬੰਦ ਕੀਤੇ ਜਾਣ। 10ਵੀਂ ਗੱਲ ਇਹ ਹੈ ਜੀ, ਭਾਰਤਮਾਲਾ ਪ੍ਰੋਜੈਕਟ ਹੈ ਜਿਹੜਾ, ਇਹਦੇ ਅਧੀਨ ਜਿਹੜੇ ਜ਼ਮੀਨਾਂ ਅਕਵਾਇਰ ਹੁੰਦੀਆਂ ਨੇ, ਉਹ 2013 ਦਾ ਜਿਹੜਾ ਜ਼ਮੀਨ ਦੇ ਅਧਿਗ੍ਰਹਿਣ ਦਾ ਕਾਨੂੰਨ ਹੈਗਾ, ਬਕਾਇਦਾ ਪਾਰਲੀਮੈਂਟ ਵੱਲੋਂ ਪਾਸ ਕੀਤਾ ਗਿਆ, ਜਿਹਦੇ ਵਿੱਚ ਮਾਰਕੀਟ ਰੇਟ ਤੋਂ ਚੌਗੁਣੀ ਕੀਮਤ ਦੇਣੀ ਹੈ, ਉਹ ਕੀਮਤ ਪਲੱਸ ਉਜਾੜਾ ਭੱਤਾ ਉਹਨਾਂ ਦਾ, ਇਹ ਦੇ ਕੇ ਫੇਰ ਰੇਟ ਤੈਅ ਕੀਤੇ ਜਾਣ। ਤੇ ਦੂਜਾ, ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰਨ ਦੀ ਨੀਤੀ ਬੰਦ ਕੀਤੀ ਜਾਵੇ, ਇਹਦੇ ਵਿੱਚ ਪੁਲਿਸ ਦੀ ਦਖਲਅੰਦਾਜ਼ੀ ਨਾ ਹੋਵੇ। ਅਗਲੀ ਗੱਲ ਦੋਸਤੋ, ਜਿਹੜਾ ਇਹਦੇ ਵਿੱਚ ਹੀ ਹੈ, ਰਾਜਪੁਰੇ ਦੇ ਵਿੱਚ ਬਹੁਤ ਸਾਲ ਪਹਿਲਾਂ 533 ਏਕੜ ਜ਼ਮੀਨ ਅਕਵਾਇਰ ਕਰ ਲਈ ਸੀ। ਜਿਸ ਕੰਮ ਲਈ ਅਕਵਾਇਰ ਕੀਤੀ, ਉਹ ਕੰਮ ਹੋਇਆ ਹੀ ਨਹੀਂ, ਉਹ ਐਂ ਪਈ ਹੈ। ਉਹਦੇ 'ਚ ਇਹ ਹੈ, ਕਾਨੂੰਨ ਵੀ ਕਹਿੰਦਾ ਵੀ ਉਹ ਜਦੋਂ ਜ਼ਮੀਨ ਐਦਾਂ ਨਾ ਹੋਵੇ ਤਾਂ ਉਸ ਨੂੰ ਦੁਬਾਰਾ ਕਿਸਾਨਾਂ ਨੂੰ ਵਾਪਸ ਦਿੱਤੀ ਜਾਵੇ। ਕਿਸਾਨ ਲੜ ਰਹੇ ਆ ਸਾਲ ਡੇਢ ਸਾਲ ਤੋਂ, ਇਸ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਉਹਦੇ ਬਾਰੇ। ਅਗਲੀ ਗੱਲ ਦੋਸਤੋ 11ਵੀਂ ਇਹ ਹੈ ਵੀ 19 ਦਸੰਬਰ 2023 ਨੂੰ ਕਿਸਾਨਾਂ ਦੇ ਨਾਲ ਸੀਐਮ ਦੀ ਮੀਟਿੰਗ 'ਚ ਕੁਝ ਮੰਗਾਂ ਤੈਅ ਹੋਈਆਂ ਸੀ ਵੀ ਆਹ ਅਸੀਂ ਕਰਾਂਗੇ, ਉਹਨਾਂ ਨੂੰ ਲਾਗੂ ਕਰਿਆ ਜਾਵੇ, ਜਿਹੜਾ ਆਪਣਾ ਵਾਅਦਾ ਹੈਗਾ। ਤੇ ਅੱਗੇ 12ਵੀਂ ਗੱਲ ਦੋਸਤੋ ਇਹ ਹੈ ਵੀ ਜਿਹੜਾ ਗੰਨੇ ਦੇ ਬਕਾਏ ਖੜੇ ਹੈ ਬਹੁਤ ਸਾਰੀਆਂ ਮਿੱਲਾਂ ਵੱਲ, ਉਹ ਗੰਨੇ ਦੇ ਬਕਾਏ ਤੁਰੰਤ ਉਹਨਾਂ ਦਾ ਭੁਗਤਾਨ ਕੀਤਾ ਜਾਵੇ। 13ਵੀਂ ਗੱਲ, ਜਿਹੜੇ ਨਕਲੀ ਖਾਦਾਂ, ਬੀਜ ਵਗੈਰਾ ਬਣਾਉਣ ਵਾਲੀਆਂ ਜਿਹੜੀਆਂ ਡੀਲਰ ਤੇ ਕੰਪਨੀਆਂ ਨੇ, ਉਹਨਾਂ ਦੇ ਉੱਤੇ ਕੇਸ ਦਰਜ ਕੀਤੇ ਜਾਣ ਤੇ ਉਹਨਾਂ ਦੇ ਉੱਤੇ ਸਿਰਫ ਸਿਵਲ ਮੁਕੱਦਮਾ ਨਹੀਂ, ਉਹਨਾਂ ਤੇ ਕ੍ਰਿਮੀਨਲ ਜਿਹੜੇ ਮੁਕੱਦਮੇ ਆ, ਕ੍ਰਿਮੀਨਲ ਕੇਸ ਦਰਜ ਕੀਤੇ ਜਾਣ, ਕਿਉਂਕਿ ਉਹ ਲੋਕਾਂ ਦੀ ਜ਼ਿੰਦਗੀ ਨਾਲ, ਬਾਕੀ ਚੀਜ਼ਾਂ ਨਾਲ ਖਿਲਵਾੜ ਕਰਦੇ ਆ ਉਹ। ਅਗਲੀ ਗੱਲ ਦੋਸਤੋ, ਜਿਹੜੀ ਆਮ ਤੌਰ ਤੇ ਅਸੀਂ ਦੇਖਦੇ ਹਾਂ ਜਦੋਂ ਫਸਲ ਬੀਜਣੀ ਹੁੰਦੀ ਹੈ ਤਾਂ ਡਾਇਆਮੋਨੀਅਮ ਫਾਸਫੇਟ, DAP ਜਿਹਨੂੰ ਕਹਿੰਦੇ ਆ ਖਾਦ, ਇਹਦੀ ਘਾਟ ਪੈਦਾ ਕਰਕੇ ਉਹਦਾ ਰੇਟ ਵਧਾ ਦਿੱਤੇ ਜਾਂਦੇ। ਇਹ ਜਿਹੜੀ ਇਹਦੀ ਕਾਲਾਬਾਜ਼ਾਰੀ ਹੈ, ਇਹਨੂੰ ਰੋਕਿਆ ਜਾਵੇ, ਇਹ ਤੇ ਹੋਰ ਇਸ ਕਿਸਮ ਦੀ। ਅਗਲੀ ਗੱਲ ਦੋਸਤੋ ਜਿਹੜੀ ਹੈ, ਕਿਉਂਕਿ ਅਸੀਂ ਦੇਖਦੇ ਹਾਂ ਵੀ ਪਿੰਡਾਂ ਦੇ ਵਿੱਚ ਦਾਦਿਆਂ ਪੜਦਾਦਿਆਂ ਤੋਂ ਚਾਰ ਚਾਰ ਪੀੜ੍ਹੀਆਂ ਤੋਂ ਲੈ ਕੇ ਜ਼ਮੀਨ ਦੀ ਵੰਡ ਨਹੀਂ ਹੋਈ ਗਾਹਾਂ ਅੱਗੇ ਆ ਕੇ। ਉਹ ਜ਼ਮੀਨ ਦੀ ਵੰਡ ਦੇ ਕੇਸਾਂ 'ਚ ਲੋਕ ਉਲਝੇ ਰਹਿੰਦੇ ਹੈ। ਕਿਸਾਨਾਂ ਨੇ ਮੰਗ ਕੀਤੀ ਹੈ ਵੀ ਜਿੱਥੇ ਕੋਈ ਕਿਸੇ ਦਾ ਕੋਈ ਬਹੁਤਾ ਡਿਫਰੈਂਸ ਨਹੀਂ ਹੈਗਾ, ਉਹਨਾਂ 'ਚ ਸਹਿਮਤੀ ਹੈ, ਉਹਨਾਂ ਦੇ ਸਪੈਸ਼ਲ ਕੈਂਪ ਲਾ ਕੇ ਉਹਨਾਂ ਨੂੰ ਟਾਈਮ ਬਾਉਂਡ ਕਰਕੇ ਉਹ ਸਾਰੇ ਜਿਹੜੇ ਹੈ ਉਹਨਾਂ ਦੀ ਵੰਡ ਕੀਤੀ ਜਾਵੇ ਤੇ ਇੰਤਕਾਲ ਚਾੜ੍ਹੇ ਜਾਣ। ਅਗਲੀ ਜਿਹੜੀ ਹੈ, ਅਗਲੀ ਜਿਹੜੀ 16ਵੀਂ ਗੱਲ ਹੈ, ਜਿਨ੍ਹਾਂ ਨੇ ਮਜਬੂਰੀ ਵਸ ਕਿਤੇ ਪਰਾਲੀ ਨੂੰ ਅੱਗ ਲਾਈ ਹੋਈ ਹੈ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰਿਆ ਜਾਵੇ।
17ਵੀਂ ਗੱਲ, ਜਿਹੜਾ ਜਦੋਂ ਪ੍ਰਧਾਨ ਮੰਤਰੀ ਜੀ ਫਿਰੋਜ਼ਪੁਰ ਆਏ ਸੀਗੇ 2022 ਦੇ ਵਿੱਚ, ਤਾਂ ਉਦੋਂ ਉਹਦੇ ਤੇ ਹੁਣ ਕੁਛ ਕਿਸਾਨਾਂ ਤੇ ਕੇਸ ਦਰਜ ਕਰ ਦਿੱਤੇ ਆ, 307 ਦੇ ਪਰਚੇ ਦਰਜ ਕੀਤੇ ਆ, ਉਹ ਰੱਦ ਕੀਤੇ ਜਾਣ। ਲਾਸਟ ਗੱਲ, ਜਿਹੜੀ ਨਵੀਂ ਸਿੱਖਿਆ ਨੀਤੀ ਹੈ, ਕੌਮੀ ਸਿੱਖਿਆ ਨੀਤੀ 2020, ਉਹਨੂੰ ਪੰਜਾਬ ਦੀ ਅਸੈਂਬਲੀ 'ਚ ਰੱਦ ਕੀਤਾ ਜਾਵੇ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਇਹ ਮੰਗਾਂ ਬਿਨਾਂ ਸ਼ੱਕ ਕਿਸਾਨਾਂ ਦੀਆਂ ਨੇ, ਇਹ ਪੰਜਾਬ ਦੇ ਕਿਸਾਨਾਂ ਦੀਆਂ ਵੀ ਨੇ, ਬਹੁਤ ਸਾਰੀਆਂ ਮਜ਼ਦੂਰਾਂ ਨਾਲ ਵੀ ਸੰਬੰਧਿਤ ਹੈ, ਆਹ ਸਾਰੀਆਂ ਸਾਡੇ ਆਮ ਪੰਜਾਬੀਆਂ ਨਾਲ ਸੰਬੰਧਿਤ ਹੈ। ਆਓ ਇਹਦੇ ਤੇ ਇਕੱਠੇ ਹੋ ਕੇ ਲੜੀਏ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।